ਹਾਂ, Guru Nanak ਔਰ ਅਕਾਲ ਪੁਰਖ ਜਿਹੜਾ ਹੈ ਉਹ ਤੇ ਇੱਕ ਤੇ ਹੈ, ਉਹ ਇੱਕ ਹੈ, ਇਹ 'ਚ ਕੋਈ ਸ਼ੱਕ ਨਹੀਂ।
ਜੀ।
ਤੇ ਤੂੰ ਤੇ ਮੈਂ ਵੀ ਉਹੀ ਆ,
ਹਾਂ ਜੀ।
ਹੈਨਾ? ਏਕਸ ਬਿਨ ਨਹੀਂ ਦੂਜਾ ਕੋਏ, ਤੇ ਜੇ ਏਕਸ ਬਿਨ ਨਹੀਂ ਦੂਜਾ ਕੋਏ ਤੇ ਫਿਰ ਤੂੰ ਕੌਣ ਆ? ਜੇ ਤੂੰ ਹੈ ਤੇ ਸ਼ਰੀਕ ਬਣ ਕੇ ਬੈਠਾ ਹੈ ਉਹਦਾ। ਤੇ ਲਾ ਸ਼ਰੀਕ ਲਹੂ, ਕੁਰਾਨ ਚ ਲਿਖਿਆ ਉਹਦਾ ਸ਼ਰੀਕ ਨਹੀਂਗਾ ਕੋਈ ਵੀ। ਤੇ ਜੇ ਤੂੰ ਆਪਣੀ ਹਸਤੀ ਹਜੇ ਤੈਨੂੰ ਮਹਿਸੂਸ ਹੋ ਰਹੀ ਆ, ਇਹਦਾ ਮਤਲਬ ਕਿ ਤੈਨੂੰ ਤੂੰ ਰੱਬ ਦਾ ਸ਼ਰੀਕ ਬਣ ਕੇ ਬੈਠਾ ਹੈ। ਤੂੰ Guru Nanak ਦੇਵ ਜੀ ਕੋਈ ਪੈਗੰਬਰ ਨਹੀਂ ਸਨ, ਕਿਉਂਕਿ ਪੈਗੰਬਰਵਾਦ ਸਾਡੀ ਫਿਲਾਸਫੀ ਨਹੀਂ ਗੀ। Guru Nanak ਪ੍ਰੋਫਟ ਨਹੀਂ ਸਨ, ਇਹ ਸਾਡਾ ਸਿਧਾਂਤ ਨਹੀਂਗਾ, ਇਹ ਵੈਸਟ ਦਾ ਸਿਧਾਂਤ ਆ ਕਿ ਰੱਬ ਨੇ ਦੁਨੀਆ ਬਣਾਈ, ਦੁਨੀਆ ਗੁੰਮਰਾਹ ਹੋ ਗਈ, ਫਿਰ ਉਹਨੇ ਕੋਈ ਆਪਣਾ ਪ੍ਰੋਫਟ ਮੈਸੇਂਜਰ ਘੱਲਿਆ ਤੇ ਸੰਸਾਰ ਨੂੰ ਠੀਕ ਕੀਤਾ। ਸਾਡਾ ਇਹ ਨਹੀਂਗਾ। ਸਾਡੇ 'ਚ ਸ੍ਰਿਸ਼ਟੀ ਪ੍ਰਮਾਤਮਾ ਨੇ ਨਹੀਂ ਬਣਾਈ। ਇਹ ਬਹੁਤ ਇੰਪੋਰਟੈਂਟ ਗੱਲ ਆ ਕਿ ਸਾਡਾ ਜਿਹੜਾ ਇਸ਼ਟ ਦਾ ਸਿਧਾਂਤ ਆ, ਜਿਹੜਾ ਸਾਡੀ ਇੰਡਿਕ ਸਿਵਲਾਈਜੇਸ਼ਨ ਆ ਜਿਹੜੀ, ਉਹਦੇ ਆਧਾਰ ਤੇ ਪ੍ਰਮਾਤਮਾ ਨੇ ਸ੍ਰਿਸ਼ਟੀ ਨਹੀਂ ਬਣਾਈ। ਪ੍ਰਮਾਤਮਾ ਸ੍ਰਿਸ਼ਟੀ ਨਹੀਂ ਬਣਾ ਸਕਦਾ, ਕਿਉਂਕਿ ਸ੍ਰਿਸ਼ਟੀ ਬਣਾਉਣ ਵਾਸਤੇ ਉਹਦੇ ਮਨ 'ਚ ਇੱਕ ਡਿਜ਼ਾਇਰ ਹੋਊਗਾ, ਤੇ ਜਿਹੜਾ ਡਿਜ਼ਾਇਰ ਕਰ ਲੇ ਉਹ ਸਮੇਂ 'ਚ ਉੱਤਰ ਆਉਂਦਾ ਹੈ, ਉਹ ਜਨਮ ਤੇ ਮਰਨ ਦੇ ਗੇੜ ਵਿੱਚ ਪੈਦਾ ਹੋ ਜਾਂਦਾ ਹੈ, ਉਹ ਦੁੱਖ ਤੇ ਸੁੱਖ ਨੂੰ ਪੈਦਾ ਕਰ ਦਿੰਦਾ ਹੈ। ਕਿਉਂਕਿ ਡਿਜ਼ਾਇਰ ਹੋਏਗਾ, ਤਮੰਨਾ ਹੋਏਗੀ ਕਿਸੇ ਚੀਜ਼ ਦੀ, ਤੇ ਉਹ ਫੋਲੋਡ ਬਾਈ ਦੁੱਖ ਤੇ ਸੁੱਖ। ਉਹ ਤਮੰਨਾ ਸੰਪੂਰਨ ਹੋਏਗੀ ਤੇ ਸੁੱਖ ਹੋਏਗਾ, ਤੇ ਜੇ ਸੰਪੂਰਨ ਨਾ ਹੋਈ ਤਾਂ ਦੁੱਖ ਹੋਏਗਾ। ਹੁਣ ਰੱਬ ਨੇ ਸ੍ਰਿਸ਼ਟੀ ਬਣਾਈ, ਤਮੰਨਾ ਸੀ ਵੀ ਬਹੁਤ ਅੱਛੀ ਹੋਏਗੀ, ਪਰ ਅੱਛੀ ਨਹੀਂ ਹੋਈ, ਫਿਰ ਰੱਬ ਨੂੰ ਦੁੱਖ ਆਇਆ। ਠੀਕ, ਮੈਂ ਇੱਧਰ ਨਾ ਜਾਂਦਾ ਹੋਇਆ, ਆਪਾਂ ਇੱਧਰ ਆਈਏ। ਸਾਡਾ ਜੋ ਸਿਧਾਂਤ ਹੈ ਇਸ਼ਟ ਦਾ, ਇਹਦੇ ਚ ਆਪਾਂ ਸਾਰੇ ਆਪਾਂ ਜੋ ਈਸਟਰਨ ਫਿਲਾਸਫੀਸ ਆਪਾਂ ਸਭ ਨਾਲ ਕਰ ਲਏ, ਆਪਾਂ ਗੱਲ ਕਰ ਲੈਂਦੇ ਹਾਂ ਕਿ ਪਰਮਾਤਮਾ ਜੋ ਬ੍ਰਹਮ ਹੈ ਸ੍ਰਿਸ਼ਟੀ ਦੀ ਉਤਪੰਨ ਨਹੀਂ ਕਰਦਾ, ਬ੍ਰਹਮ ਖੁਦ ਸ੍ਰਿਸ਼ਟੀ ਬਣ ਜਾਂਦਾ ਹੈ। ਫਰੀਦਾ ਖਾਲਕ ਖਲਕ ਮੈਂ ਖਲਕ ਬਸੇ ਰੱਬ ਮਾਹੀ। ਤੋ ਇਹ ਜੋ ਕੁਝ ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਪਰਮਾਤਮਾ ਤੋਂ ਬਿਨਾਂ ਦੂਜਾ ਕੁਝ ਹੈ ਹੀ ਨਹੀਂਗਾ। ਇੱਕ ਓੰਕਾਰ ਦਾ ਮਤਲਬ ਬਹੁਤ ਹੋ ਸਕਦੇ ਨੇ, ਬਟ ਇੱਕ ਓੰਕਾਰ ਦਾ ਜੋ ਇੱਕ ਅਰਥ ਇਹ ਵੀ ਹੁੰਦਾ ਹੈ ਕਿ ਇੱਕ ਤੋਂ ਬਿਨਾਂ ਦੂਜਾ ਕੋਈ ਨਹੀਂਗਾ, ਕੋਈ ਦੂਜਾ ਆਕਾਰ ਹੈ ਨਹੀਂਗਾ। ਇੱਕ ਓੰਕਾਰ ਵੀ ਇੱਕ ਹੀ ਆਕਾਰ ਹੈ, ਉਸ ਇੱਕ ਆਕਾਰ ਤੋਂ ਬਿਨਾਂ ਕੋਈ ਦੂਜਾ ਹੈ ਨਹੀਂਗਾ।
ਠੀਕ। ਉਹ ਜਿਵੇਂ ਰਾਤ ਆਪਾਂ ਸੁਪਨੇ ਦੇ ਆਪਣਾ ਸੌਂ ਜਾਂਦੇ ਆ ਤੇ ਅਸੀਂ ਅੰਦਰ ਇੱਕ ਸੁਪਨਾ ਪੈਦਾ ਕਰਦੇ ਆ। ਸੁਪਨੇ 'ਚ ਅਨੰਤ ਤਰ੍ਹਾਂ ਦੇ ਵਿਅਕਤੀ, ਪਹਾੜ, ਪੌਦੇ ਇਤਿਆਦ ਉਤਪੰਨ ਕਰਦੇ, ਉਹ ਸੱਚੇ ਹੁੰਦੇ ਆ। ਜਦੋਂ ਅਸੀਂ ਸਵੇਰ ਨੂੰ ਖੇਲ ਸੰਕੋਚੈ ਤਾਂ ਨਾਨਕ ਇੱਕ ਹੈ, ਏਕ ਤੋਂ ਤੁਹਾਡੀ ਇੱਕ ਚੇਤਨਾ ਅਨੇਕ ਭਈ, ਏਕ ਤੋਂ ਅਨੇਕ ਭਈ। ਰਾਤ ਤੁਸੀਂ ਅਨੰਤ ਕਿੰਨੇ ਜੀਵ ਜੰਤ ਤੁਸੀਂ ਪੈਦਾ ਕਰਦੇ, ਉਹਦੇ ਕੋਈ ਉਹ ਕੋਈ ਟਾਈਮ ਲੱਗਾ? ਨਹੀਂ। ਉਹਦੇ ਪੰਜ ਦਿਨ ਲੱਗੇ? ਨਹੀਂ। ਹਫਤਾ ਲੱਗਾ? ਨਹੀਂ। ਸੱਤ ਦਿਨ ਲੱਗੇ? ਨਹੀਂ। ਉਤਪਤ ਪਰਲੋ ਖਿਨ ਮੈਂ ਹੋਏ, ਬਾਣੀ ਚ ਕਹਿੰਦੇ ਉਤਪਤ ਪਰਲੋ ਖਿਨ, ਕਿ ਟਾਈਮਲੈਸ ਆ। ਹੁਣ ਸ੍ਰਿਸ਼ਟੀ ਅੰਦਰ ਜਦੋਂ ਰਾਤ ਨੂੰ ਸੁਪਨਾ ਲਿਆ ਤੇ ਸੁਪਨੇ ਅੰਦਰ ਕੀ ਪਹਿਲਾਂ ਤੁਸੀਂ ਧਰਤੀ ਬਣਾਈ, ਫਿਰ ਬਾਅਦ ਤੁਸੀਂ ਫੁੱਲ ਲਾਏ, ਫਿਰ ਪਹਾੜ ਬਣਾਏ, ਫਿਰ ਨਦੀਆਂ ਬਣਾਈਆਂ, ਫਿਰ ਇੱਕ ਹਸਬੰਡ ਵਾਈਫ ਬਣਾਏ, ਫਿਰ ਉਹਨੇ ਜਨਮ ਦਿੱਤਾ, ਫਿਰ ਅਗਾੜੀ ਸ੍ਰਿਸ਼ਟੀ ਬਣੀ ਤੇ ਫਿਰ ਤੁਹਾਡੀ ਫਿਰ ਕਹਾਣੀ ਸ਼ੁਰੂ ਹੋਈ। ਇਸ ਤਰ੍ਹਾਂ ਤਾਂ ਨਹੀਂ ਨਾ ਹੁੰਦਾ। ਤੁਹਾਡੀ ਇੱਕ ਚੇਤਨਾ ਅੰਦਰ ਜਾ ਕੇ ਅਨੰਤ ਬ੍ਰਹਮੰਡਾਂ ਦੀ ਵੀ ਰਚਨਾ ਕਰਦੀ। ਰਾਤ ਤੁਸੀਂ ਸੂਰਜ ਵੀ ਦੇਖਦੇ ਜੇ, ਰਾਤ ਹੀ ਚੰਦਰਮੇ ਵੀ ਦੇਖਦੇ ਜੇ, ਰਾਤ ਹੀ ਬ੍ਰਹਮੰਡ ਵੀ ਦੇਖਦੇ ਜੇ। ਬ੍ਰਹਮੰਡ ਤੁਹਾਡੀ ਚੇਤਨਾ 'ਚ। ਤੇ ਜਦੋਂ ਸੁਬਾਹ ਉੱਠਦੇ ਜੇ ਫਿਰ ਉਹਦੀ ਹੌਲੀ ਹੌਲੀ ਡਿਸਟਰਕਸ਼ਨ ਨਹੀਂ ਹੁੰਦੀ ਕਿ ਪਹਿਲਾਂ ਜੀ ਅੱਗ ਪੈਦਾ ਹੋ ਗਈ, ਫਿਰ ਪਾਣੀ ਚੜ ਜੂਗਾ, ਹੈ ਨਾ? ਇਹ ਬੱਚਿਆਂ ਵਾਲੀਆਂ ਗੱਲਾਂ ਨੇ, ਠੀਕ ਹੈ। ਤੋ ਉਹ ਇੱਕਦਮ ਹੀ ਕਿੱਥੋਂ ਗਈ? ਮਹਾਤਮਾ ਬੁੱਧ ਕਹਿੰਦੇ ਨੇ, ਕਿਸੇ ਨੇ ਜ਼ਿਕਰ ਕੀਤਾ ਵਾ, ਮਹਾਤਮਾ ਬੁੱਧ ਕਹਿੰਦੇ ਆ ਉਹਨਾਂ ਨੇ ਮੈਚਸਟਿਕ ਜਾਂ ਜੋ ਵੀ ਅਗਨੀ ਲਈ ਤੇ ਅੱਗ ਪੈਦਾ ਹੋ ਗਈ। ਫਿਰ ਮਹਾਤਮਾ ਬੁੱਧ ਨੇ ਉੱਤੇ ਫੂਕ ਮਾਰੀ ਤੇ ਕਹਿੰਦੇ ਕਿੱਥੇ ਗਈ? ਇੱਥੋਂ ਹੀ ਆਈ, ਇੱਥੇ ਹੀ ਗਈ। ਔਰ ਇਹ ਇੱਥੇ ਦੀ ਗੱਲ ਨਹੀਂ, ਮਤਲਬ ਕਿ ਆ ਵੀ ਇੱਥੇ ਹੀ ਆ, ਆ ਵੀ ਇੱਥੇ ਹੀ ਆ। ਜਦੋਂ ਮੈਂ ਹੁੰਨਾ ਵਾ ਨਾ ਤੇ ਮੇਰੀ ਰੈਫਰੈਂਸ ਦੇ ਨਾਲ ਆ ਲਾਗੇ ਹੋ ਗਿਆ ਤੇ ਉਹ ਦੂਰ ਹੋ ਗਿਆ। ਤੇ ਜੇ ਮੈਂ ਹੀ ਨਹੀਂਗਾ, ਕੌਣ ਨਿਕਟ ਕੌਣ ਕਹੀਏ ਦੂਰ। ਤੇ ਨਿਕਟ ਤੇ ਦੂਰ ਦੀ ਗੱਲ, ਹੁਣ ਜਿਹੜੇ ਰੱਬ ਦੀ ਜੋਤ ਵਗੈਰਾ ਜਿਹੜੀ ਦੇਖਦੇ ਨੇ ਉਹ ਤੇ ਫਿਰ ਦੂਰ ਦੀ ਗੱਲ ਹੈਗੀ ਨਾ, ਅੰਦਰ ਵੀ ਤੇ ਕਿਤੇ ਹੱਦ ਹੈ ਨਾ ਵਿੱਚ ਦੇਖਦੀ, ਆਪਾਂ ਉਧਰ ਬਾਅਦ ਚ ਆਉਂਦੇ ਹਾਂ। ਤੋ ਇਸੇ ਤਰ੍ਹਾਂ ਇੱਕੋ ਹੀ ਜਿਵੇਂ ਤੁਸੀਂ ਰਾਤ ਸੁਪਨੇ ਦੇ ਅੰਦਰ ਅਨੰਤ ਬ੍ਰਹਮੰਡਾਂ ਦੀ ਰਚਨਾ ਕਰਕੇ ਰਾਤ ਨੂੰ ਤੁਸੀਂ ਫਿਰ ਸਵੇਰੇ ਉੱਠੇ ਤਾਂ ਉਹ ਖੁੱਲ ਸਮੋਚੇ ਤਾਂ ਨਾਨਕ ਇੱਕ ਹੈ। ਤਾਂ ਇੱਕ ਪਰਮ ਸੱਤਾ ਜੋ ਹੈ, ਇੱਕ ਪਰਮ ਬੀਇੰਗ ਜੋ ਹੈ, ਇੱਕ ਪਰਮ ਹੋਂਦ ਜੋ ਹੈ, ਉਹਨੇ ਆਪਣੇ ਆਪ ਨੂੰ ਇਸ ਤਰ੍ਹਾਂ ਸੰਸਾਰ 'ਚ ਉਤਪੰਨ ਕੀਤਾ, ਇਸ ਤਰ੍ਹਾਂ ਹੀ ਉਤਪੰਨ ਕੀਤਾ। ਉਹਦੇ ਪਰਸਪੈਕਟਿਵ ਦੇ ਨਾਲ ਕੋਈ ਟਾਈਮ ਨਹੀਂ ਸੀ। ਹੁਣ ਇੱਕ ਆਪਾਂ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹਦੇ ਅਰਥ ਆਪਾਂ ਕਿਸੇ ਹੱਦ ਤੱਕ ਜੋ ਸਾਡਾ ਸਿਧਾਂਤ ਆ ਉਹਦੇ ਮੁਤਾਬਕ ਨਹੀਂ ਕਰਦੇ।
ਹੁਣ ਆਪਾਂ ਕਹਿੰਦੇ ਵੀ ਆਦ ਸੱਚ, ਵੀ ਆਦ ਵਿੱਚ ਸੱਚ ਸੀ, ਹੈਂ। ਫਿਰ ਜੁਗਾਦ, ਜੁਗਾਂ ਦੀ ਜਦੋਂ ਟਾਈਮ ਸ਼ੁਰੂ ਹੋਇਆ ਉਦੋਂ ਵੀ ਸੱਚ ਸੀ, ਫਿਰ ਹੈ ਵੀ ਹੁਣ ਵੀ ਸੱਚ ਹੈ ਤੇ ਫਿਊਚਰ 'ਚ ਵੀ ਸੱਚ ਹੋਏਗਾ। ਇਹ ਸਾਡੇ ਸਿਧਾਂਤ ਦੇ ਮੁਤਾਬਕ ਇਹ ਅਰਥ 'ਚ ਠੀਕ ਨਹੀਂ ਗਏ, ਕਿਉਂਕਿ ਸਾਨੂੰ ਸਾਡੇ ਸਿਧਾਂਤ ਦਾ ਨਹੀਂ ਪਤਾ, ਇਸ ਕਰਕੇ ਆਪਾਂ ਇਹਦੇ ਅਰਥ ਇਸ ਤਰ੍ਹਾਂ ਕਰ ਦਿੰਦੇ ਹਾਂ। ਜੇ ਆਪਾਂ ਕਹੀਏ ਆਦ ਵਿੱਚ ਸੱਚ ਸੀ, ਤਾਂ ਉਹਦਾ ਮਤਲਬ ਇੱਕ ਆਦ ਹੈ ਤੇ ਇੱਕ ਸੱਚ ਹੈ। ਇੱਕ ਆਦ ਹੈ, ਇੱਕ ਸਮਾਂ ਸੀ, ਆਦ ਸੀ, ਤੇ ਉਦੋਂ ਵੀ ਸੱਚ ਸੀ, ਤੇ ਕਿੰਨੇ ਹੋ ਗਏ? ਦੋ ਹੋ ਗਏ। ਆਦ ਸੱਚ ਦਾ ਮਤਲਬ ਹੁੰਦਾ ਹੈ ਜੋ ਆਦ ਹੈ ਉਹ ਸੱਚ ਚ ਹੈ। ਸੱਚ ਦਾ ਮਤਲਬ ਹੁੰਦਾ ਹੋਂਦ, ਪੁਰਸ਼, ਪੁਰਖ, ਬੀਇੰਗ, ਜੋ ਹੈ ਉਹਨੂੰ ਕਹਿੰਦੇ ਨੇ ਸੱਚ। ਆ ਹੈ, ਹੈ ਆ ਜਿਹੜਾ ਹੈ ਆ, ਆ ਜੋ ਸੱਚ ਹੈ, ਇਹਦੇ ਚ ਆਦ ਹੈ। ਤੋ ਸੱਚ ਵਿੱਚ ਆਦ ਹੈ, ਨਾ ਕਿ ਸੱਚ ਆਦ ਵਿੱਚ ਹੈ। ਉਹ ਸਾਡਾ ਸਿਧਾਂਤ ਨਹੀਂਗਾ, ਇਹ ਦੋ ਬਣਾਤੇ ਸੀ। God is not within time, time is within God. ਔਰ ਮੈਂ ਹੋਰ ਗੱਲ ਕਰਦਾ, ਜੋ ਸਾਡਾ ਅਸਲੀ ਤੱਤ ਹੈ, ਅਸੀਂ time is not, we are not within time, time is within us. Time ਸਾਡੇ ਅਧੀਨ ਆ। ਜੇ ਤੁਸੀਂ ਹੋਵੋਗੇ ਫੇਰ ਹੀ ਟਾਈਮ ਦਾ ਅਨੁਭਵ ਹੋਏਗਾ ਨਾ, ਤੇ ਜੇ ਤੁਸੀਂ ਹੋ ਹੀ ਨਹੀਂ ਇਸ ਵੇਲੇ ਤੇ ਟਾਈਮ ਦਾ ਅਨੁਭਵ ਨਹੀਂ ਹੋ ਸਕਦਾ। ਤਾਂ ਟਾਈਮ ਫਿਰ ਤੁਹਾਡੇ ਚ ਕਿ ਤੁਸੀਂ ਟਾਈਮ ਚ ਜੇ? ਰੱਬ ਤੇ ਆਦ ਵਿੱਚ ਨਹੀਂ, ਆਦ ਰੱਬ ਚ ਸੀ, ਔਰ ਇਹ ਆਦ ਸਾਡੇ ਚ ਵੀ ਆ। ਮੈਂ ਹਾਂ, ਮੇਰੀ ਰੈਫਰੈਂਸ ਨਾਲ ਆਦ ਏ, ਮੇਰੀ ਰੈਫਰੈਂਸ ਨਾਲ ਜੁਗਾਦ ਏ, ਮੇਰੀ ਰੈਫਰੈਂਸ ਨਾਲ ਫਿਊਚਰ ਆ। ਤੇ ਜੇ ਮੈਂ ਨਹੀਂ ਹੋਊਂਗਾ ਤੇ ਨਾ ਪਾਸਟ ਨਾ ਫਿਊਚਰ। ਤਾਂ ਫਿਰ ਇਹ ਪਾਸਟ ਪ੍ਰੈਜ਼ੈਂਟ ਫਿਊਚਰ ਕਿਹਦੇ ਕਰਕੇ ਹੈ? ਸਾਡੇ ਕਰਕੇ। ਠੀਕ। ਤੋ ਇਹ ਇੱਕ ਜਿਹੜਾ ਬ੍ਰਹਮ ਹੈ ਅਨੰਤ ਸਰੂਪ ਧਾਰਨ ਕਰਦਾ ਹੈ, ਔਰ ਫਿਰ ਆਪਣੀ ਮੌਜ ਵਿੱਚ ਪਰਮਾਤਮਾ ਤੁਹਾਡੇ ਰੂਪ ਚ ਆਂਦਾ ਹੈ, ਮੇਰੇ ਰੂਪ ਚ ਆਂਦਾ ਹੈ, ਸਾਰਿਆਂ ਦੇ ਰੂਪ ਚ ਆਂਦਾ ਹੈ। ਕਿਉਂਕਿ ਜੇ ਇੱਕ ਤੋਂ ਬਿਨਾਂ ਦੂਜਾ ਕੋਈ ਨਹੀਂਗਾ ਤੇ ਫਿਰ ਮੈਂ ਕੌਣ ਆ? ਜੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਫਿਰ ਤੂੰ ਕੌਣ ਆ? ਜੇ ਕੋਈ ਨਹੀਂ ਜੀ ਮੈਂ ਤੇ ਰੱਬ ਤੋਂ ਵੱਖਰਾ ਹਾਂ, ਤਾਂ ਫਿਰ ਤੂੰ ਫਿਰ ਤੇ ਕੁਫਰ ਹੋ ਗਿਆ। ਅਗਰ ਮੈਂ ਖੁਦ ਕੋ ਤੁਝਸੇ ਜੁਦਾ ਜਾਣੂ ਮੈਂ ਕਾਫਰ। ਕਾਫਰ ਉਹੀ ਆ ਸੂਫੀ ਕਹਿੰਦੇ ਜੋ ਕਿ ਆਪਣੀ ਈਸਟਰਨ ਇਨਫਲੂਐਂਸ ਇਨਫਲੂਐਂਸ ਥੱਲੇ ਆਏ ਸੀ। ਸੂਫੀਜ਼ਮ ਇਸਲਾਮ ਤੋਂ ਡਿਫਰੈਂਟ ਆ, ਇਹ ਵੀ ਆਪਾਂ ਕਿਤੇ ਵਿਚਾਰ ਕਰਾਂਗੇ। ਸੂਫੀਜ਼ਮ ਔਰ ਇਸਲਾਮ ਦੋ ਡਿਫਰੈਂਟ ਰਿਲੀਜਨਸ ਨੇ ਡੀਪ ਡਾਊਨ। ਸੂਫੀਜ਼ਮ ਦਾ ਜੋ ਸਿਧਾਂਤ ਹੈ ਵਹਦਤ ਅਲ ਵਜੂਦ, ਜੋ ਇੱਕ ਓੰਕਾਰ ਦਾ ਮਤਲਬ ਹੈ। ਇੱਕ ਓੰਕਾਰ ਦਾ ਮਤਲਬ ਨਹੀਂ ਰੱਬ ਇੱਕ ਹੈ, ਇੱਕ ਓੰਕਾਰ ਦਾ ਮਤਲਬ ਹੈ ਇੱਕ ਹੀ ਹੈ।
ਰੱਬ ਇੱਕ ਨਹੀਂਗਾ,
ਇੱਕ ਹੀ ਹੈ।
ਇੱਕ ਹੀ ਹੈ, ਹੈ ਨਾ? ਇੱਕ ਰੱਬ ਹੈ, ਇੱਕ ਸੰਸਾਰ ਹੈ, ਇੱਕ ਵਿੱਚ ਮੈਸੇਂਜਰ ਹੈ। ਕਿੰਨੇ ਹੋ ਗਏ?
ਤਿੰਨ।
ਤਿੰਨ ਹੀ ਹੋ ਗਏ। ਇਹ ਸਾਡਾ ਸਿਧਾਂਤ ਨਹੀਂਗਾ। ਤੋ ਇਸ ਕਰਕੇ ਸੰਸਾਰ ਕਦੀ ਗੁੰਮਰਾਹ ਨਹੀਂ ਹੁੰਦਾ ਔਰ ਸੰਸਾਰ ਨੂੰ ਕਦੀ ਸਿੱਧੇ ਰਸਤੇ ਨਹੀਂ ਪਾਇਆ ਜਾ ਸਕਦਾ। ਕਈ ਵਾਰੀ ਬਹੁਤ ਲੋ ਅੰਡਰਸਟੈਂਡਿੰਗ ਵਿੱਚ ਇਹ ਇਹ ਚੀਜ਼ਾਂ ਵਰਤਣੀਆਂ ਪੈਂਦੀਆਂ, ਕਿਉਂਕਿ ਬੰਦੇ ਨੂੰ ਇਸ 'ਚ ਸੋਝੀ ਨਹੀਂ ਗਈ। ਬਟ ਜੋ ਸਾਡਾ ਸਿਧਾਂਤ ਆ ਨਾ, ਸਿਧਾਂਤ ਨੂੰ ਜਦੋਂ ਆਪਾਂ ਸਮਝਣਾ ਤਾਂ ਸਾਨੂੰ ਵਾਕਿਆ ਡੀਪ ਡਾਊਨ ਸਾਨੂੰ ਵਿੱਚ ਡੂੰਘਾਈ 'ਚ ਜਾਣਾ ਪਊਗਾ। ਸਾਡਾ ਸਿਧਾਂਤ ਵੱਖਰਾ ਹੈ। ਤੋ ਇਸੇ ਤਰ੍ਹਾਂ ਜਿਸ ਤਰ੍ਹਾਂ ਪਰਮਾਤਮਾ ਤੂੰ ਬਣਿਆ, ਔਰ ਫਿਰ ਜਿਵੇਂ ਕਿ ਇੱਕ ਸਮੁੰਦਰ ਲਹਿਰਾਂ ਬਣਿਆ, ਔਰ ਸਮੁੰਦਰ ਹੀ ਹੈ, ਹਰ ਇੱਕ ਲਹਿਰ ਸਮੁੰਦਰ ਆ, ਠੀਕ। ਇਸੇ ਤਰ੍ਹਾਂ ਫਿਰ ਪਾਰ ਬ੍ਰਹਮ ਪਰਮੇਸ਼ਰ ਜਿਵੇਂ ਤੇਰੇ ਰੂਪ ਚ ਆਇਆ, ਮੇਰੇ ਰੂਪ ਚ ਆਇਆ, ਔਰ ਆਪਣੇ ਆਪ ਨੂੰ ਆਪਣੀ ਲੀਲਾ ਚ ਉਹਨੇ ਗਵਾ ਲਿਆ। ਅਸੀਂ ਲੀਲਾ ਵਰਤਦੇ ਹਾਂ, ਸੰਸਾਰ ਦੀ ਉਤਪੰਨ ਦੀ ਬਜਾਏ ਅਸੀਂ ਲੀਲਾ ਵਰਤਦੇ ਹਾਂ। ਇਹ ਪਰਮਾ ਇਹ ਪਾਰ ਬ੍ਰਹਮ ਕੀ ਲੀਲਾ ਮਹਾਰਾਜ ਕਹਿੰਦੇ ਨੇ, ਇਹ ਪਾਰ ਬ੍ਰਹਮ ਦੀ ਲੀਲਾ, ਇਹ ਪਲੇ ਆ, ਇੱਕ ਗੇਮ ਆ। ਇਹ ਚ ਸੀਰੀਅਸਨੈਸ ਨਹੀਂਗਾ, ਇਹ ਚ ਕਿਸੇ ਨੂੰ ਨਰਕਾਂ ਚ ਨਹੀਂ ਸੁੱਟਿਆ ਜਾਂਦਾ, ਇਹਦੇ ਚ ਕਿਸੇ ਨੂੰ ਜੰਨਤ ਦੀ ਲਾਲਚਾ ਨਹੀਂ ਦਿੱਤੀ ਜਾਂਦੀ, ਕਿਉਂਕਿ ਜੋ ਅਸੀਂ ਉਹਾਂ ਤਤ ਜਾਈਏ ਜੇ ਇਹਾਂ ਨਾ ਹੋਏ, ਠੀਕ ਹੈ ਨਾ? ਤੇ ਹਰ ਇੱਕ ਲਹਿਰ ਚ ਸਮੁੰਦਰ, ਲਹਿਰ ਸਮੁੰਦਰ ਹੀ ਹੈ ਜੇ ਜਾਣ ਲਏ ਤੇ। ਜਿੰਨਾ ਜਾਣ ਲਿਆ ਆਪਾਂ ਉਹਨਾਂ ਨੂੰ ਗੁਰੂ ਕਿਹਾ, ਜਿੰਨਾ ਜਾਣ ਲਿਆ ਉਹਨਾਂ ਨੂੰ ਆਪਾਂ ਸਾਧੂ ਮਹਾਤਮਾ, ਉਹਨਾਂ ਨੂੰ ਅਵਤਾਰ ਕਹਿਤਾ ਆਪਾਂ, ਜਿੰਨਾ ਜਾਣ ਲਿਆ ਕਿ ਅਸੀਂ ਬ੍ਰਹਮ ਹੀ ਹਾਂ। ਔਰ ਸਾਡੇ 'ਚ ਵੀ ਜਾਣਨ ਦੀ ਸੰਭਾਵਨਾ ਹੈ। ਜਿੰਨੀ ਸੰਭਾਵਨਾ Guru Nanak 'ਚ ਸੀ, ਉਨੀ ਸੰਭਾਵਨਾ ਸਾਡੇ 'ਚ ਆ, ਕਿ ਅਸੀਂ ਸਾਰੇ ਹੀ ਬ੍ਰਹਮ ਆ। Guru Nanak ਬ੍ਰਹਮ ਤੇ ਹੈ ਹੀ ਹੈ, ਤੂੰ ਤੇ ਮੈਂ ਵੀ ਬ੍ਰਹਮ ਹੀ ਹਾਂ। ਜੇ ਕਹੀਏ ਨਹੀਂ ਤਾਂ ਫਿਰ ਅਸੀਂ ਸ਼ਰੀਕ ਬਣ ਕੇ ਬਹਿ ਗਏ ਅਸੀਂ ਪ੍ਰਮਾਤਮਾ ਦੀ ਹਸਤੀ 'ਚ।